ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਆਸ਼ਾ ਕਰਦਾ ਸਾਰੇ ਹੀ ਵੀ ਤੰਦਰੁਸਤ ਹੋਵੋਗੇ। ਹਾਂਜੀ, ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜੋ ਡੇਟ ਸ਼ੀਟ ਆ ਚੁੱਕੀ ਹੈਗੀ, ਠੀਕ ਆ, ਉਹ ਡੇਟ ਸ਼ੀਟ ਤੁਸੀਂ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਕਲਾਸ ਜੋ ਹੈਗੀ ਹੈ ਜੀ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ, ਠੀਕ ਹੈ ਜੀ, ਇਹ ਦੱਸਾਂਗੇ ਤੁਸੀਂ ਕਿਸ ਤਰ੍ਹਾਂ ਦੇਖ ਸਕਦੇ ਹੋ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ WhatsApp channel ਨਾਲ ਜੁੜ ਜਾਓ, ਠੀਕ ਹੈ। ਤੱਕ ਨਹੀਂ ਜੁੜੇ ਤਾਂ Telegram channel ਨਾਲ ਵੀ ਜੁਆਇਨ ਕਰ ਸਕਦੇ ਹੋ ਤੇ ਸਾਡੀ ਰੋਜ਼ਾਨਾ ਪੋਸਟਾਂ ਜਾਣਕਾਰੀ ਲਈ sarkariposta ਜੋ ਵੈਬਸਾਈਟ ਹੈ, ਇਸ ਨੂੰ ਡੇਲੀ ਤੁਸੀਂ Google 'ਚ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦੋਸਤੋ ਵੀਡੀਓ ਸ਼ੇਅਰ ਕਰਦਿਆ ਕਰੋ, ਠੀਕ ਹੈ ਜੀ। ਇਹ ਤੁਹਾਨੂੰ ਇੰਨਾ ਤੁਸੀਂ ਸਾਨੂੰ ਸਪੋਰਟ ਕਰੋ ਕਿ ਸ਼ੇਅਰ ਕਰਕੇ ਦੋਸਤੋ, ਠੀਕ ਹੈ ਜੀ, ਤਾਂ ਹੀ ਜੇ ਸਾਡੀ ਵੀਡੀਓ ਸ਼ੇਅਰ ਕਰੋਗੇ ਤੁਹਾਨੂੰ ਵਿਊ ਆਉਣਗੇ ਦੋਸਤੋ, ਤਾਂ ਹੀ ਤੁਹਾਡੇ ਲਈ ਅਸੀਂ ਡੇਲੀ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਗੱਲ ਕਰਾਂਗੇ ਪੰਜਾਬ ਸਕੂਲ ਦੇ ਵਿੱਚ ਡੇਟ ਸ਼ੀਟ ਆਈ ਹੈ, ਤਾਂ ਇਸ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈਗੀ ਉੱਤੇ ਆਪਾਂ ਚੱਲਾਂਗੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਡੇਟ ਸ਼ੀਟ ਦਾ ਜੋ ਸੈਕਸ਼ਨ ਹੈ, ਇੱਥੇ ਚਲੇ ਜਾਵਾਂਗੇ। ਤੁਸੀਂ ਦੇਖੋਗੇ ਜੋ ਦੋ ਤਰੀਕ ਨੂੰ ਇਹ ਅਪਡੇਟ ਹੋਈ ਹੈ ਡੇਟ ਸ਼ੀਟ ਦੀ, ਠੀਕ ਹੈ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਜੋ ਪੀਡੀਐਫ ਇਸ ਤਰ੍ਹਾਂ ਦਾ ਅੱਜ ਟੋਟਲ ਗਿਆਰਾਂ ਪੇਜ ਦਾ, ਠੀਕ ਹੈ ਜੀ। ਤਾਂ ਤੁਹਾਨੂੰ ਡੇਟ ਸ਼ੀਟ ਜੋ ਪੜ੍ਹ ਕੇ ਸੁਣਾ ਦਿੰਦੇ ਹਾਂ ਦੋਸਤੋ। ਪੰਜਾਬ ਸਕੂਲ ਸਿੱਖਿਆ ਬੋਰਡ ਸਾਲਾਨਾ ਜੋ ਪ੍ਰੀਖਿਆ ਨੇ ਫਰਵਰੀ ਮਾਰਚ ਜੋ ਐਗਜ਼ਾਮ ਇਹਨਾਂ ਦੇ ਹੋਣੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਵੀਂ ਸ਼੍ਰੇਣੀ ਦੀ ਜਿਹੜੀ ਸਾਲਾਨਾ ਪ੍ਰੀਖਿਆ ਮਿਤੀ ਆ ਜਿਹੜੀ ਸੱਤ ਤਿੰਨ ਦੋ ਹਜ਼ਾਰ ਚੌਵੀ ਤੋਂ ਚੌਦਾਂ ਤਿੰਨ ਦੋ ਹਜ਼ਾਰ ਚੌਵੀ ਤੱਕ, ਯਾਨੀ ਕਿ ਜਿਹੜੀ ਪੰਜਵੀਂ ਦੀ ਸ਼੍ਰੇਣੀ ਦੀ ਪ੍ਰੀਖਿਆ ਹੈਗੀ ਉਹ ਸੱਤ ਤਿੰਨ ਦੋ ਹਜ਼ਾਰ ਚੌਵੀ ਤੋਂ ਚੌਦਾਂ ਤਿੰਨ ਤੱਕ, ਅਤੇ ਅੱਠਵੀਂ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ ਜੀ ਉਹ ਸੱਤ ਤਿੰਨ ਦੋ ਹਜ਼ਾਰ ਚੌਵੀ ਤੋਂ ਲੈ ਕੇ ਸਤਾਈ ਤਿੰਨ ਦੋ ਹਜ਼ਾਰ ਚੌਵੀ ਤੱਕ ਕਰਵਾਈ ਜਾ ਰਹੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਜੇ ਗੱਲ ਕਰੀਏ ਦਸਵੀਂ ਸ਼੍ਰੇਣੀ ਦੀ ਜੀ, ਦਸਵੀਂ ਵਾਲੀ ਜਿਹੜੀ ਪ੍ਰੀਖਿਆ ਜੀ ਉਹ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਛੇ ਤਿੰਨ ਦੋ ਹਜ਼ਾਰ ਚੌਵੀ ਤੱਕ, ਠੀਕ ਆ ਜੀ, ਹੋਣੀ ਹੈ। ਇਸ ਤਰ੍ਹਾਂ ਹੀ ਗੱਲ ਕਰੀਏ ਬਾਰ੍ਹਵੀਂ ਸ਼੍ਰੇਣੀ ਦੀ ਜੋ ਡੇਟ ਸ਼ੀਟ ਹੈ, ਉਹਦੀ ਐਗਜ਼ਾਮ ਜੋ ਹੋਣੇ ਨੇ ਤੇਰਾਂ ਫਰਵਰੀ ਤੋਂ ਲੈ ਕੇ, ਠੀਕ ਆ ਜੀ, ਤੀਹ ਮਾਰਚ ਦੋ ਹਜ਼ਾਰ ਚੌਵੀ ਤੱਕ ਜੋ ਹੋਣੇ ਨੇ। ਸਮੇਤ ਓਪਨ ਸਕੂਲ ਕੰਪਾਰਟਮੈਂਟ ਜੋ ਰੀਪੇਅਰ ਨੇ, ਇਹਨਾਂ ਨੇ ਅਪਲਾਈ ਕੀਤਾ ਹੋਇਆ ਸਾਰੇ ਹੀ, ਠੀਕ ਹੈ ਜੀ, ਹੋਣਗੇ। ਤੇ ਉਸ ਤੋਂ ਬਾਅਦ ਪੰਜਵੀਂ ਸ਼੍ਰੇਣੀ ਦੀ ਪ੍ਰੀਖਿਆ ਜੋ ਇਹ ਟਾਈਮਿੰਗ ਹੈਗਾ ਰੱਖੇਗਾ, ਪੰਜਵੀਂ ਸ਼੍ਰੇਣੀ ਦੀ ਪ੍ਰੀਖਿਆ ਸਵੇਰੇ ਦਸ ਵਜੇ ਤੋਂ ਲੈ ਕੇ ਅਤੇ ਅੱਠਵੀਂ, ਦਸਵੀਂ, ਬਾਰ੍ਹਵੀਂ ਦੀ ਜਿਹੜੀ ਪ੍ਰੀਖਿਆ ਹੈਗੀ ਗਿਆਰਾਂ ਵਜੇ ਸ਼ੁਰੂ ਹੋਵੇਗੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਨੋਟ ਕਰ ਲਓ। ਜੋ ਪੰਜਵੀਂ ਦੀ ਸ਼੍ਰੇਣੀ ਦੀ ਪ੍ਰੀਖਿਆ ਹੈਗੀ ਸਵੇਰੇ ਦਸ ਵਜੇ ਹੈ ਤੋਂ ਸ਼ੁਰੂ ਹੋ ਜਾਣੀ ਹੈ। ਇਸ ਤਰ੍ਹਾਂ ਜੋ ਅੱਠਵੀਂ ਤੇ ਦਸਵੀਂ, ਬਾਰ੍ਹਵੀਂ ਦੀ ਸ਼੍ਰੇਣੀ ਦੀ ਜਿਹੜੀ ਪ੍ਰੀਖਿਆ ਜੀ ਐਗਜ਼ਾਮ ਨੇ ਉਹ ਗਿਆਰਾਂ ਵਜੇ ਸ਼ੁਰੂ ਹੋ ਜਾਣੇ ਆ, ਠੀਕ ਹੈ ਜੀ। ਆਫੀਸ਼ੀਅਲ ਵੈਬਸਾਈਟ ਇਹਨਾਂ ਦੀ P S E B dot A C dot N I board ਦੀ, ਇਸ ਤੇ ਤੁਸੀਂ ਜਾ ਕੇ, ਠੀਕ ਹੈ ਜੀ, ਕੋਈ ਵੀ ਨਵੀਂ ਅਪਡੇਸ਼ਨ ਆਉਂਦੀ ਹੈ ਚੈੱਕ ਕਰ ਸਕਦੇ ਹੋ।
ਤੇ ਉਸ ਤੋਂ ਬਾਅਦ ਦੋਸਤੋ, ਤੁਸੀਂ ਦੇਖੋਗੇ ਇੱਥੇ ਜੋ ਪੰਜਵੀਂ ਸ਼੍ਰੇਣੀ ਦੀ ਜੋ ਲਿਖਤੀ ਡੇਟ ਸ਼ੀਟ ਹੈਗੀ, ਠੀਕ ਹੈ ਜੀ, ਸਬਜੈਕਟ ਵਾਈਜ਼ ਤੇ ਯਾਨੀ ਕਿ ਕਿਹੜੇ ਸਬਜੈਕਟ ਦੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜੋ ਡੇਟ ਸ਼ੀਟ ਆ, ਤੇ ਉਹ ਕੀ ਹੈ ਨਿਕ ਇਸ ਤਰ੍ਹਾਂ ਦੇਖ ਸਕਦੇ ਹੋ ਜੀ। ਹਾਂਜੀ, ਜੋ ਕੀ ਹੈਗੀ ਗੱਲ ਕਰਦੇ ਹਾਂ, ਤੁਸੀਂ ਦੇਖੋਗੇ ਇੱਧਰ ਮਿਤੀ ਪੰਜਵੀਂ ਸ਼੍ਰੇਣੀ ਦੋ ਹਜ਼ਾਰ ਚੌਵੀ ਸਾਲਾਨਾ ਪ੍ਰੀਖਿਆ ਸਵੇਰੇ ਦਸ ਵਜੇ ਤੁਹਾਨੂੰ ਐਗਜ਼ਾਮ ਨੇ ਜੋ ਸਟਾਰਟ ਹੋਣੇ ਨੇ ਜੀ। ਸਮਾਂ ਰਹੇਗਾ ਤਿੰਨ ਘੰਟੇ ਦਾ ਜੀ, ਠੀਕ ਹੈ। ਤੇ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ ਆ ਜੀ ਦਸ ਤੋਂ ਯਾਨੀ ਕਿ ਸਵਾ ਇੱਕ ਵਜੇ ਤੱਕ ਅੰਗਰੇਜ਼ੀ ਦਾ ਐਗਜ਼ਾਮ ਆ ਜੀ। ਇਸੇ ਤਰ੍ਹਾਂ ਗੱਲ ਕਰੀਏ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਕੀ ਹੈ? ਗਣਿਤ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਬਾਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਕੀ ਹੈ ਜੀ? ਟਾਈਮਿੰਗ ਸੇਮ ਆ ਜੀ, ਪੰਜਾਬੀ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਹਿੰਦੀ ਲਈ ਹਿੰਦੀ ਜੀ, ਉਰਦੂ ਵਾਲਾ ਹਿੰਦੀ। ਉਸ ਤਰ੍ਹਾਂ ਤੇਰਾਂ ਤਿੰਨ ਦੋ ਹਜ਼ਾਰ ਨੂੰ ਕੀ ਹੈ ਜੀ? ਵਾਤਾਵਰਨ ਦਾ ਐਗਜ਼ਾਮ। ਚੌਦਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਹੈ ਜੋ ਪੰਜਾਬੀ ਦੂਜੀ ਭਾਸ਼ਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਸੀ ਪੰਜਾ ਪੰਜਵੀਂ ਕਲਾਸ ਦੇ ਜੋ ਐਗਜ਼ਾਮ ਦੀ ਡੇਟ ਸ਼ੀਟ। ਉਸ ਤੋਂ ਬਾਅਦ ਦੋਸਤੋ, ਇਹਨਾਂ ਦੇ ਕੋਈ ਹੈਲਪਲਾਈਨ ਨੰਬਰ ਨੇ ਦਫ਼ਤਰ ਦੇ, ਕੰਟਰੋਲ ਨੰਬਰ, ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਕੰਟਰੋਲ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਇੱਥੇ ਸੰਪਰਕ ਨੰਬਰ ਇਸ ਤਰ੍ਹਾਂ ਮੈਂਸ਼ਨ ਹੈ, ਠੀਕ ਹੈ। ਸੁਪਰਡੈਂਟ ਦੇ ਨੰਬਰ ਵੀ ਇੱਥੇ ਮੈਂਸ਼ਨ ਨੇ ਜੀ। ਈਮੇਲ ਆਈਡੀ ਹੈਗੀ ਆ ਜੀ, ਨਾਲ ਨਾਲ ਕੋਈ ਸੰਪਰਕ ਕਰ ਸਕਦੇ ਹੋ। ਪੰਜਵੀਂ ਅੱਠਵੀਂ ਜੋ ਨੇ, ਜੋ ਜ਼ਿਲ੍ਹਾ ਵਾਈਜ਼ ਨੇ, ਠੀਕ ਹੈ ਜੀ, ਹੈਲਪਲਾਈਨ ਨੰਬਰ ਇਹਨਾਂ ਨਾਲ ਵੀ ਤੁਸੀਂ ਇੱਥੇ ਆਪਣਾ ਸੰਪਰਕ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਗੱਲ ਅੱਠਵੀਂ ਦੀ ਜੀ। ਜੋ ਅੱਠਵੀਂ ਦੀ ਡੇਟ ਸ਼ੀਟ ਹੈ ਜੀ, ਤੁਹਾਨੂੰ ਦੱਸਿਆ ਦੀ ਟਾਈਮਿੰਗ ਗਿਆਰਾਂ ਵਜੇ ਆ ਜੀ, ਤਿੰਨ ਘੰਟੇ ਦਾ ਐਗਜ਼ਾਮ ਆ ਜੀ। ਤੋ ਜੋ ਐਗਜ਼ਾਮ ਜੋ ਹੋਣਾ ਡੇਟ ਸ਼ੀਟ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ, ਦਿਨ ਰਹਿਣਾ ਵੀਰਵਾਰ ਜੀ, ਗਿਆਰਾਂ ਤੋਂ ਲੈ ਕੇ ਸਵਾ ਦੋ ਤੱਕ ਆ ਜੀ। ਵਿਸ਼ਾ ਕੋਡ ਕੀ ਰਹਿਣਾਗਾ? ਅੱਠ ਸੌ ਦਸ ਸਮਾਜਿਕ ਵਿਗਿਆਨ ਦਾ ਐਗਜ਼ਾਮ ਹੋਣਾਗਾ। ਇਸ ਤੋਂ ਬਾਅਦ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ, ਗਿਣਤ ਦਾ ਐਗਜ਼ਾਮ ਹੋਣਾ ਜੀ। ਉਸ ਤੋਂ ਬਾਅਦ ਕੀ ਹੈ? ਮੰਗਲਵਾਰ ਨੂੰ ਜੀ ਬਾਰਾਂ ਤਿੰਨ ਚੌਵੀ ਨੂੰ, ਟਾਈਮਿੰਗ ਸੇਮ ਹੈ ਜੀ, ਕੋਡ ਤੁਸੀਂ ਚੈੱਕ ਕਰ ਸਕਦੇ ਹੋਗੇ, ਪੰਜਾਬੀ ਪਹਿਲੀ ਭਾਸ਼ਾ ਦਾ, ਠੀਕ ਹੈ ਜੀ। ਉਰਦੂ ਵਾਲੇ ਉਰਦੂ, ਹਿੰਦੀ ਵਾਲੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਸ਼ੁੱਕਰਵਾਰ ਨੂੰ ਫਿਰ ਪੰਦਰਾਂ ਨੂੰ ਜੀ ਦੋਸਤ ਇਹ ਇੰਗਲਿਸ਼ ਦਾ। ਇਹ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗੀ, ਉੱਥੇ ਜਾ ਕੇ ਤੁਸੀਂ ਡੇਟ ਸ਼ੀਟਾਂ ਜਿਹੜੀ ਅੱਠਵੀਂ ਦੀਆਂ ਦੇਖ ਸਕਦੇ ਹੋ ਦੋਸਤੋ। ਇਸ ਤਰ੍ਹਾਂ ਹੈਲਪਲਾਈਨ ਨੰਬਰ ਆਈ ਹੈ। ਇਸ ਤਰ੍ਹਾਂ ਗੱਲ ਕਰੀਏ ਦਸਵੀਂ ਡੇਟ ਸ਼ੀਟ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਕੋਡ ਵਗੈਰਾ ਨੇ ਜੀ, ਆਹ ਦੇਖੋ, ਆਹ ਦਸਵੀਂ ਸਾਰੀ ਡੇਟ ਸ਼ੀਟ ਆ ਗਈ। ਤਾਂ ਤੁਸੀਂ ਦੋਸਤੋ ਡੇਟ ਸ਼ੀਟ ਆ ਜਿਹੜੇ ਨੋਟ ਕਰ ਸਕਦੇ ਹੋ, ਸਕਰੀਨਸ਼ਾਟ ਵੀ ਕਰ ਸਕਦੇ ਹੋਗੇ, ਠੀਕ ਹੈ ਜੀ। ਨੋਟੀਫਿਕੇਸ਼ਨ ਤੁਹਾਨੂੰ ਨੀਚੇ ਵੀ ਮਿਲ ਜੂਗਾ। ਜੇ ਸਾਰਾ ਪੀਡੀਐਫ ਤੁਸੀਂ ਦੇਖਣਾ ਚਾਹੁੰਦੇ ਹੋ, ਆਫੀਸ਼ੀਅਲ ਵੈਬਸਾਈਟ ਤੇ ਵੀ ਜਾ ਕੇ ਦੇਖ ਸਕਦੇ ਹੋਗੇ pseb ਦੇ, ਤੇ sarkariposta ਦੀ ਐਡਮਿਟ ਕਾਰਡ ਸੈਕਸ਼ਨ 'ਚ ਡੇਟ ਸ਼ੀਟ ਜੋ ਮੈਂਸ਼ਨ ਆ, ਉੱਥੇ ਵੀ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਬਾਰ੍ਹਵੀਂ ਦੀ ਡੇਟ ਸ਼ੀਟ। ਤਾਂ ਇਹ ਸੀ ਦੋਸਤੋ ਅੱਜ ਦੀ ਜੋ ਵੀਡੀਓ, ਤੇ ਤੇ ਆਸ਼ਾ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰੋ। ਤੁਹਾਡਾ ਜੇ ਕੋਈ ਸਵਾਲ ਆ, ਨੀਚੇ ਕਮੈਂਟ ਕਰੋ ਜੀ। ਧੰਨਵਾਦ ਜੀ।